ਅੱਜ ਇਹ ਕਹਿੰਦਾ ਵੀ ਮੈਨੂੰ ਅਹਿਸਾਸ ਹੈ, ਤੇ ਇਹਨਾਂ ਨੇ ਉਸ ਸਮੇਂ ਕਿਉਂ ਨਾ ਕਰਿਆ? ਉਸ ਸਮੇਂ ਤਾਂ ਮਨਮੋਹਨ ਸਿੰਘ ਤੋਂ ਮਾਫੀ ਮੰਗਾਤੀ ਇਹਨਾਂ ਨੇ ਵੀ 84 ਦੀ ਮੈਂ ਮੰਗਦਾ ਮਾਫੀ। ਸਿੱਖਾਂ ਦੀ ਨਸਲ ਕੁਸ਼ੀ ਹੋਵੇ, ਸਿੱਖਾਂ ਨੂੰ ਹੀ ਮਾਰਿਆ ਗਿਆ ਹੋਵੇ, ਸਿੱਖਾਂ ਨੂੰ ਹੀ ਨਿਆਂ ਨਾ ਮਿਲਿਆ ਹੋਵੇ ਤੇ ਸਿੱਖ ਤੋਂ ਹੀ ਮਾਫੀ ਮੰਗਾ ਦਿੱਤੀ। ਅਸੀਂ ਉਸ ਵੇਲੇ ਵੀ ਕਿਹਾ ਸੀ ਕਿ ਮਾਫੀ ਮੰਗਣੀ ਹੈ ਤਾਂ ਇਹ ਮੰਗਣ।
ਪਰ ਉਹ ਤਾਂ ਕਹਿੰਦੇ ਮੇਰੇ ਸੰਬੰਧ ਬਹੁਤ ਵਧੀਆ ਨੇ ਸਿੱਖਾਂ ਦੇ।
ਜੇ ਸਿੱਖਾਂ ਦੇ ਸੰਬੰਧ ਵਧੀਆ ਹੈ ਤਾਂ ਤੁਸੀਂ ਉਹਨੂੰ ਕਹਿੰਦੇ ਪੰਜਾਬ ਦੇ ਵਿੱਚ ਕੱਲਾ ਵਿਚਰ ਕੇ ਦੇਖ ਲੈ ਤੁਰ ਕੇ ਬਿਨਾਂ ਸਿਕਿਉਰਿਟੀ ਤੋਂ, ਤੈਨੂੰ ਪਤਾ ਲੱਗ ਜੂਗਾ ਵੀ ਸਿੱਖ ਕਿੰਨੀ ਨਫ਼ਰਤ ਕਰਦੇ ਆ। ਰਾਹੁਲ ਗਾਂਧੀ ਨੇ ਬਹੁਤ ਵੱਡਾ ਦਿਲ ਕਰਿਆ ਜੀ, ਮਾਫੀ ਮੰਗੀ ਹੈ। ਦਿਲ ਕਰਿਆ ਕਿਹਨੂੰ ਫਾਂਸੀ ਚੜਾਤਾ? ਤੁਹਾਡਾ ਤਾਂ ਰਾਜ ਰਿਹਾ, ਤੁਸੀਂ ਤਾਂ 25 ਸਾਲ ਰਾਜ ਕਰਿਆ। ਤੇ ਜਿਹੜੇ ਸਿੱਖ ਅੱਜ ਉਹਨਾਂ ਮਗਰ ਲੱਗ ਕੇ ਉਹਨੂੰ ਜਸਟੀਫਾਈ ਕਰਦੇ ਐ ਕਿ ਉਹਨੇ ਮਾਫੀ ਮੰਗ ਲਈ, ਉਹ ਮੈਂ ਸਿੱਖਾਂ ਨੂੰ, ਇਹਨਾਂ ਨੂੰ ਬੂਜੜਾਂ ਨੂੰ ਪੁੱਛਣਾ ਚਾਹਣਾ, ਉਹ ਵੀ ਸਿੱਖ ਹੀ ਸੀ, ਉਹ ਵੀ ਸਿੱਖ ਸੀ ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ, ਜਿਨ੍ਹਾਂ ਦੇ ਘਰ ਦੇ ਘਰ ਸਾੜ ਤੇ, ਉਹ ਵੀ ਸਿੱਖ ਹੀ ਸੀ। ਦਾਅ ਹੁੰਦਾ ਕਸਾਈ ਕੋਲੇ, ਉਹਨੇ ਦਾਅ ਨਾਲ 7 ਸਿੱਖ ਵੱਢ ਤੇ 7 ਸਿੱਖਾਂ ਦਾ ਕਤਲ ਕੀਤਾ, ਜਿਹਦੇ ਚੋਂ ਦੋਸ਼ੀ ਵੀ ਸਾਬਤ ਹੋ ਗਿਆ। ਕਾਂਗਰਸ ਨੇ ਉਸ ਨੂੰ 10 ਸਾਲਾਂ ਬਾਅਦ ਉਹਦੀ ਜਿਹੜੀ ਫਾਂਸੀ ਦੀ ਸਜ਼ਾ ਹੈ ਉਹਨੂੰ ਉਮਰ ਕੈਦ ਦੇ ਵਿੱਚ ਬਦਲਤਾ। ਉਦੋਂ ਬਾਅਦ ਕਾਂਗਰਸ ਦੀ ਕੋਈ ਦੁਬਾਰੇ ਜਦੋਂ ਸਰਕਾਰ ਆਈ, ਉਹਦੀ ਉਮਰ ਕੈਦ ਨੂੰ ਹੀ ਬਦਲ ਕੇ ਉਹਨੂੰ ਰਿਹਾ ਕਰ ਦਿੱਤਾ ਗਿਆ। ਤੇ ਇੱਕ ਸਾਡੇ ਸਿੱਖਾਂ ਨੇ ਇੱਕ ਬੇਅੰਤਾ ਬੁੱਚੜ ਸੋਧਤਾ ਤੇ ਉਹਨਾਂ ਨੂੰ 35-35 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ। ਕਿਹੜਾ ਇਨਸਾਫ? ਕਿਹੜੀ ਤੂੰ ਕਹਿਣਾ ਵੀ ਹਮਦਰਦੀ, ਹਮਦਰਦੀ ਕਾਹਦੀ ਹੈ? 41 ਸਾਲਾਂ ਬਾਅਦ ਇਨਸਾਫ ਮਿਲਦਾ ਹੁੰਦਾ ਕਿਸੇ ਨੂੰ? ਜਿਹੜੇ ਇਨਸਾਫ ਲੈਣ ਵਾਲੇ ਸੀ ਉਹ ਤਾਂ ਖੁਦ ਚਲੇ ਗਏ, ਦੁਨੀਆ ਤੋਂ ਕੂਚ ਕਰ ਗਏ। ਇੱਕ ਅਪਰਾਧੀ ਲੋਕਾਂ ਨੂੰ ਇਹਨਾਂ ਨੇ ਸ਼ੈਲਟਰ ਦਿੱਤਾ ਹੈ, ਇਸੇ ਕਾਂਗਰਸ ਨੇ, ਇਸੇ ਰਾਹੁਲ ਗਾਂਧੀ ਨੇ, ਇਹਦੀ ਮੰਮੀ ਸੋਨੀਆ ਗਾਂਧੀ ਨੇ, ਇਹਨਾਂ ਨੇ ਉਹਨਾਂ ਨੂੰ ਪਨਾਹ ਦਿੱਤੀ ਹੈ ਕਿ ਵੀ ਤੁਹਾਡੇ ਤੇ ਕੇਸ ਚਲੀ ਜਾਣਗੇ, ਕੁਝ ਨਹੀਂ ਹੁੰਦਾ। ਤੇ ਉਹ ਇਸੇ ਤਰ੍ਹਾਂ ਹੀ ਆਪਦੇ ਬਹੁਤੇ ਜਿਹੜੇ ਅਪਰਾਧੀ ਸੀ ਉਹ ਆਪਦੀ ਮੌਤ ਤੇ ਆਪ ਮਰ ਗਏ, ਉਹਨਾਂ ਨੂੰ ਸਜ਼ਾ ਹੀ ਨਹੀਂ ਹੋਈ। ਸਾਡੀਆਂ ਕੁੜੀਆਂ ਨੂੰ ਐ ਲੰਮੀਆਂ ਮਤਲਬ ਕਿ ਲਾਈਨ 'ਚ ਪਾ ਕੇ ਰੇਪ ਹੋਏ ਆ ਸਾਡੇ। ਮੈਂ ਕਹਿਣਾ ਵੀ ਜੇ ਰਾਹੁਲ ਗਾਂਧੀ ਇਹ ਕਹਿੰਦਾ ਮੈਂ ਜ਼ਿੰਮੇਵਾਰੀ ਲੈ ਲਈ, ਕੀ ਇਹ ਜ਼ਿੰਮੇਵਾਰੀ ਲੈਣ ਨਾਲ ਸਾਨੂੰ ਇਨਸਾਫ ਮਿਲ ਜੂਗਾ? ਕੀ ਸੱਜਣ ਕੁਮਾਰ, ਜਗਦੀਸ਼ ਟਾਈਟਲਰ, ਕੀ ਕਾਂਗਰਸ ਦੇ ਉਸ ਤੋਂ ਬਾਅਦ ਐਮਪੀ, ਮੰਤਰੀ, ਉਹ ਕਾਂਗਰਸ ਦੇ ਅਹੁਦੇਦਾਰ ਨਹੀਂ ਰਹੇ ਅੱਜ ਤੱਕ ਹੈ? ਕਾਂਗਰਸ ਨੇ ਕੀ ਉਹਨਾਂ ਨੂੰ ਪਾਰਟੀ ਚੋਂ ਕੱਢਿਆ? ਉਹ ਤਾਂ ਕਾਂਗਰਸ ਦੀ ਨੁਮਾਇੰਦਗੀ ਕਰਦੇ ਆ।
ਰਾਹੁਲ ਗਾਂਧੀ ਦੇ ਇੱਕ ਬਿਆਨ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਇੱਕ ਵਾਰੀ ਚਰਚਾ ਛੇੜ ਦਿੱਤੀ ਹੈ। ਉਹ ਬਿਆਨ ਕੀ ਹੈ, ਉਸ ਤੇ ਬਾਬਤ ਵੀ ਗੱਲਬਾਤ ਕਰਾਂਗੇ। ਰਾਹੁਲ ਗਾਂਧੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਜਾਂਦੇ ਨੇ, ਉੱਥੇ ਇੱਕ ਇੰਸਟੀਚਿਊਟ ਦੇ ਵਿੱਚ ਇੱਕ ਸਿੱਖ ਸਟੂਡੈਂਟ ਦੇ ਵੱਲੋਂ ਉਹਨਾਂ ਨੂੰ ਸਵਾਲ ਸਿੱਖ ਕਤਲੇਆਮ ਤੇ ਕੀਤਾ ਜਾਂਦਾ, ਉਹ 84 ਦੇ ਦਹਾਕੇ ਦੇ ਵਿੱਚ ਹੋਏ ਉਸ ਕਤਲੇਆਮ ਤੇ ਕੀਤਾ ਜਾਂਦਾ ਹੈ, ਜਿਸ ਦੇ ਜਵਾਬ ਦੇ ਵਿੱਚ ਰਾਹੁਲ ਗਾਂਧੀ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਉਹ ਸਭ ਜ਼ਿੰਮੇਵਾਰੀ ਮੈਂ ਆਪਣੇ ਸਿਰ ਲੈਂਦਾ ਹਾਂ। ਹਾਲਾਂਕਿ ਇਸ ਤੋਂ ਪਹਿਲਾਂ ਕਾਂਗਰਸ ਤੇ ਇਹੀ ਹੁਣ ਤੱਕ ਵੀ ਇਲਜ਼ਾਮ ਇਹੀ ਲੱਗਦੇ ਰਹੇ ਨੇ, ਇਲਜ਼ਾਮਾਤ ਉਹ ਸਹੀ ਵੀ ਨੇ ਕਿ ਕਾਂਗਰਸ ਉਹਨਾਂ ਦੋਸ਼ੀਆਂ ਨੂੰ ਬਚਾਉਂਦੀ ਰਹੀ ਆ, ਭਾਵ ਜੋ ਸਜ਼ਾਵਾਂ ਬਣਦੀਆਂ ਉਹ ਸਜ਼ਾਵਾਂ ਨਹੀਂ ਦਿੱਤੀਆਂ ਗਈਆਂ। ਪਰ ਹੁਣ ਐਸਾ ਬਿਆਨ ਇਸ ਦੇ ਨਾਲ ਪੰਜਾਬ ਦੀ ਸਿਆਸਤ ਦੇ ਵਿੱਚ ਫਿਰ ਇੱਕ ਵਾਰੀ ਹਲਚਲ ਜਿਹੜੀ ਆ ਉਹ ਮੱਚੀ ਆ।
ਮੇਰੇ ਨਾਲ ਪਰਮਿੰਦਰ ਸਿੰਘ ਹੋਣਗੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰੀਏ, ਫਿਰ ਅਗਲੀ ਗੱਲ ਵੱਲ ਵਧਾਂਗੇ। ਸਵਾਗਤ RMB television ਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਫਤਿਹ ਜੀ।
ਸਭ ਤੋਂ ਪਹਿਲਾਂ ਬਿਆਨ ਦੀ ਜੇ ਮੈਂ ਗੱਲ ਕਰਾਂ ਜਿਹੜਾ ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਦਿੱਤਾ ਗਿਆ, ਉਸ ਤੇ ਜ਼ਿੰਮੇਵਾਰੀ ਉਹ ਆਪਣੇ ਸਿਰ ਲੈਂਦੇ ਨੇ। ਉਹ ਕਹਿੰਦੇ ਨੇ ਕਿ ਉਸ ਦਹਾਕੇ ਦੇ ਵਿੱਚ ਮੈਂ ਸਿਆਸਤ ਦੇ ਵਿੱਚ ਨਹੀਂ ਸੀ, ਜੋ ਵੀ ਕੁਝ ਹੋਇਆ ਸਿੱਖਾਂ ਦੇ ਨਾਲ ਉਹ ਬਹੁਤ ਗਲਤ ਹੋਇਆ। ਹਾਲਾਂਕਿ ਸਿੱਖ ਤਾਂ ਉਸ ਦਿਨ ਤੋਂ ਕਹਿੰਦੇ ਆਏ ਨੇ ਕਿ ਸਾਡੇ ਨਾਲ ਗਲਤ ਹੋਇਆ ਤੇ ਜੋ ਸਜ਼ਾਵਾਂ ਬਣਨੀਆਂ ਚਾਹੀਦੀਆਂ ਸੀ ਉਹ ਨਹੀਂ ਮਿਲੀਆਂ। ਕਿਵੇਂ ਦੇਖਦੇ ਹੋ ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਆਪਣੀ ਝੋਲੀ ਦੇ ਵਿੱਚ ਪੂਰੀਆਂ ਜ਼ਿੰਮੇਵਾਰੀਆਂ ਲਈਆਂ ਗਈਆਂ?
ਅਸੀਂ ਸ਼ੁਰੂ ਤੋਂ ਹੀ 40 ਸਾਲਾਂ ਤੋਂ ਅਸੀਂ ਪੀੜਤ ਹਾਂ। ਅਸੀਂ ਸ਼ੁਰੂ ਤੋਂ ਹੀ ਇਹ ਗੱਲ ਕਹਿੰਦੇ ਆ ਵੀ ਕਾਂਗਰਸ ਨੇ ਹਮੇਸ਼ਾ ਹੀ ਜਿਹੜੀ ਵੀ ਦਿੱਲੀ ਸਟੇਟ ਦੇ ਉੱਤੇ ਸਰਕਾਰ ਆ, ਉਹਨੇ ਮਗਰਮੱਛ ਦੇ ਹੰਝੂ ਵਹਾਏ ਹੈ ਹਮੇਸ਼ਾ ਹੀ। ਉਹਨਾਂ ਨੇ ਸਾਡੇ 84 ਦੇ ਵਿੱਚ ਚਾਹੇ ਦਰਬਾਰ ਸਾਹਿਬ 'ਤੇ ਹਮਲਾ ਹੋਇਆ, ਚਾਹੇ ਦਿੱਲੀ, ਬੰਬੇ, ਬੋਕਾਰੋ, ਕਲਕੱਤੇ, ਸਾਰੇ ਜੋ ਸਾਡੀ ਨਸਲਕੁਸ਼ੀ ਹੋਈ ਹੈ ਸਿੱਖਾਂ ਦੀ। ਸਾਨੂੰ ਤਾਂ ਇੱਥੋਂ ਤੀਕਰ, ਸਾਨੂੰ ਤਾਂ ਪਹਿਲਾਂ 10 ਸਾਲ ਤੀਕਰ ਇਹੀ ਕਹੀ ਗਏ ਆ, ਇਹੀ ਕਾਂਗਰਸ, ਕਿ ਵੀ ਦੰਗੇ ਹੋਏ ਆ। ਦੰਗੇ ਹੁੰਦੇ ਆ ਦੋ ਕੋਈ ਕਮਿਊਨਿਟੀਆਂ ਆਪਸ ਦੇ ਵਿੱਚ ਭਿੜਨ, ਉਹ ਦੰਗੇ ਹੁੰਦੇ ਆ। ਸਾਡੀ ਨਸਲਕੁਸ਼ੀ ਹੋਈ ਹੈ, ਇੱਕ ਫਿਰਕੇ ਵੱਲੋਂ ਸਰਕਾਰ ਦੀ ਸ਼ਹਿ ਤੇ ਸਿੱਖਾਂ ਨੂੰ ਮਾਰਿਆ ਗਿਆ, ਗਲਾਂ 'ਚ ਟਾਇਰ ਪਾ ਕੇ ਸਾੜਿਆ ਗਿਆ। ਕੋਈ ਇਸ ਤਰ੍ਹਾਂ ਦਾ ਜ਼ੁਲਮ ਜੋ ਮਤਲਬ ਸਾਡੇ ਨਾਲ ਜੋ ਹੋਇਆ, ਉਹ ਅਸੀਂ ਜੇ ਦੱਸਦੇ ਹਾਂ ਤਾਂ ਸਾਨੂੰ ਇਹ ਲੱਗਦਾ ਵੀ ਸਾਡੀ ਨੀਵੀਂ ਪੈਂਦੀ ਹੈ ਕਿ ਅਸੀਂ ਉਹ ਦੱਸ ਨਹੀਂ ਸਕਦੇ ਜੋ ਸਾਡੇ ਨਾਲ ਉਹ ਦਰਦਨਾਕ ਹਾਦਸਾ ਹੋਇਆ ਕਿ ਸਾਡੀਆਂ ਮੇਰੇ ਕੋਈ ਦਿੱਲੀ ਤੋਂ ਆ ਕੇ ਮੇਰੇ ਕੋਲੇ ਇੱਕ ਸਾਡੇ ਸੱਜਣ ਸੀਗੇ, ਸਾਡੇ ਪਿੰਡ ਰਹਿੰਦੇ ਸੀ ਉਹ ਵਿਚਾਰੇ, ਉਹ ਕਹਿੰਦੇ ਵੀ ਪਰਮਿੰਦਰ, ਸਾਡੀਆਂ ਕੁੜੀਆਂ ਨੂੰ ਐ ਲੰਮੀਆਂ ਮਤਲਬ ਕਿ ਲਾਈਨ 'ਚ ਪਾ ਕੇ ਰੇਪ ਹੋਏ ਆ ਸਾਡੇ ਨਾਲ। ਉਹਨਾਂ ਨੇ ਅੱਖੀਂ ਦੇਖੇ ਆ, ਬਜ਼ੁਰਗ ਸੀਗੇ ਵਿਚਾਰੇ, ਉਹ ਚੜ੍ਹਾਈ ਕਰ ਗਏ। ਸਾਡੇ ਨਾਲ ਜੋ ਕੱਲੀ ਮੈਂ ਕਹਿਣਾ ਵੀ ਜੇ ਰਾਹੁਲ ਗਾਂਧੀ ਇਹ ਕਹਿੰਦਾ ਮੈਂ ਜ਼ਿੰਮੇਵਾਰੀ ਲੈ ਲਈ, ਕੀ ਇਹ ਜ਼ਿੰਮੇਵਾਰੀ ਲੈਣ ਨਾਲ ਸਾਨੂੰ ਇਨਸਾਫ ਮਿਲ ਜੂਗਾ? ਕੀ ਸੱਜਣ ਕੁਮਾਰ, ਜਗਦੀਸ਼ ਟੈਟਲਰ, ਕੀ ਕਾਂਗਰਸ ਦੇ ਉਸ ਤੋਂ ਬਾਅਦ ਐਮਪੀ, ਮੰਤਰੀ, ਉਹ ਕਾਂਗਰਸ ਦੇ ਅਹੁਦੇਦਾਰ ਨਹੀਂ ਰਹੇ? ਅੱਜ ਤੱਕ ਹੈ। ਕਾਂਗਰਸ ਨੇ ਕੀ ਉਹਨਾਂ ਨੂੰ ਪਾਰਟੀ ਚੋਂ ਕੱਢਿਆ? ਉਹ ਤਾਂ ਕਾਂਗਰਸ ਦੀ ਨੁਮਾਇੰਦਗੀ ਕਰਦੇ ਆ। ਇਹ ਰਾਹੁਲ ਗਾਂਧੀ ਕਿਹੜੇ ਮੂੰਹ ਨਾਲ ਕਹਿ ਰਿਹਾ ਹੈ ਕਿ ਵੀ ਮੈਂ ਅਫਸੋਸ ਕਰਦਾ? ਅਫਸੋਸ ਅਫਸੂਸ ਕੋਈ ਨਹੀਂ। ਤਾਂ ਪਿਛਲੇ ਸਮੇਂ 'ਚ ਰਾਹੁਲ ਗਾਂਧੀ ਦਾ ਬਿਆਨ ਵੀ ਆਇਆ ਕਿ ਉਹਨੇ ਸਪਸ਼ਟ ਸ਼ਬਦਾਂ ਦੇ ਵਿੱਚ ਇਹ ਗੱਲ ਕਹੀ ਕਿ ਮੈਨੂੰ ਬਹੁਤ ਅਫਸੋਸ ਹੈ ਕਿ ਇੱਕ ਬਾਡੀਗਾਰਡਾਂ ਨੇ ਮੇਰੀ ਦਾਦੀ ਨੂੰ ਮਾਰਿਆ। ਉਹ ਤਾਂ ਅੰਦਰ ਜ਼ਹਿਰ ਹੈ ਅੱਜ ਵੀ ਉਹਦੇ ਅੰਦਰ, ਜੋ ਕਿ ਸਮੇਂ-ਸਮੇਂ ਤੇ ਪ੍ਰਗਟ ਹੁੰਦੀ ਰਹਿੰਦੀ ਹੈ। ਪਰ ਜਦੋਂ ਕਿਉਂਕਿ ਫੋਰਨ ਦੇ ਵਿੱਚ ਇਸ ਤਰ੍ਹਾਂ ਦਾ ਨਹੀਂ ਹੈ, ਉੱਥੇ ਜੋ ਕੁਛ ਦੇਣਾ ਉੱਥੇ ਜਵਾਬ ਦੇਣਾ ਪੈਂਦਾ ਪਬਲਿਕ ਦੇ ਸਾਹਮਣੇ। ਉਹਨੇ ਉੱਥੇ ਵੀ ਮਗਰਮੱਛ ਦੇ ਹੰਝੂ ਵਹਾਏ ਹੈ।
ਤੁਸੀਂ ਫਿਰ ਡਰਾਮਾ ਮੰਨਦੇ ਹੋ ਇਸ ਚੀਜ਼ ਨੂੰ ਵੀ ਉੱਥੇ?
ਇਹ ਬਿਲਕੁਲ ਡਰਾਮਾ ਹੈ, ਡਰਾਮਾ। ਇੱਕ ਕ੍ਰਿਸ਼ਨ ਕੁਮਾਰ ਸ਼ਾਇਦ ਨਾਂ ਸੀ ਕਸਾਈ, ਜਿਹਨੇ ਉਹਦੇ ਕੋਲੇ ਇੱਕ ਦਾਅ ਹੁੰਦਾ ਕਸਾਈ ਕੋਲੇ, ਉਹਦੇ ਦਾਅ ਨਾਲ 7 ਸਿੱਖ ਵੱਢ ਤੇ 7 ਸਿੱਖਾਂ ਦਾ ਕਤਲ ਕੀਤਾ, ਜਿਹਦੇ ਚੋਂ ਦੋਸ਼ੀ ਵੀ ਸਾਬਤ ਹੋ ਗਿਆ।
ਇਹਨਾਂ ਦੀ ਸਰਕਾਰ ਦੇ ਵਿੱਚ ਉਹ ਦੋਸ਼ੀ ਸਾਬਤ ਹੋ ਗਿਆ, ਉਹਨੂੰ ਜੇਲ੍ਹ 'ਚ ਵੀ ਸਿੱਟ ਦਿੱਤਾ ਗਿਆ। ਕਾਂਗਰਸ ਨੇ ਉਸ ਨੂੰ 10 ਸਾਲਾਂ ਬਾਅਦ ਉਹਦੀ ਜਿਹੜੀ ਫਾਂਸੀ ਦੀ ਸਜ਼ਾ ਹੈ, ਉਹਨੂੰ ਉਮਰ ਕੈਦ ਦੇ ਵਿੱਚ ਬਦਲਤਾ। ਉਦੋਂ ਬਾਅਦ ਕਾਂਗਰਸ ਦੀ ਕੋਈ ਦੁਬਾਰੇ ਜਦੋਂ ਸਰਕਾਰ ਆਈ, ਉਹਦੀ ਉਮਰ ਕੈਦ ਨੂੰ ਹੀ ਬਦਲ ਕੇ ਉਹਨੂੰ ਰਿਹਾ ਕਰ ਦਿੱਤਾ ਗਿਆ। ਤੇ ਸਾਡੇ ਜੇ ਸਿੱਖਾਂ ਨੇ ਕੋਈ, ਜਦੋਂ ਸਾਡੇ ਤੇ ਜ਼ੁਲਮ ਹੁੰਦਾ ਸੀ, ਅਸੀਂ ਪੀੜਤ ਸੀ, ਜੇ ਸਾਡੇ ਨੌਜਵਾਨਾਂ ਨੇ ਕੋਈ ਉਸ ਦਰਦ ਨੂੰ ਮਹਿਸੂਸ ਕਰਕੇ ਕੋਈ ਉਹਨਾਂ ਨੇ ਟਾਰਗੇਟ ਕਿਲਿੰਗ ਕੀਤੀ ਕਿ ਵੀ ਆਹ ਬੰਦੇ ਨੇ ਸਾਡੇ ਨਾਲ ਸਿੱਖਾਂ ਦੀ ਨਸਲ ਕੁਸ਼ੀ, ਸਾਡੇ ਨੌਜਵਾਨਾਂ ਨੂੰ ਮਾਰਿਆ, ਤੇ ਸਾਡੇ ਬੰਦੇ ਤਾਂ 32-32 ਸਾਲਾਂ ਦੇ ਜੇਲ੍ਹਾਂ 'ਚ ਬੈਠੇ ਆ। ਕਿਹੜਾ ਇਨਸਾਫ? ਕਿਹੜੀ ਤੂੰ ਕਹਿਣਾ ਵੀ ਹਮਦਰਦੀ, ਹਮਦਰਦੀ ਕਾਹਦੀ ਹੈ? ਭਾਰਤ ਦੇ ਵਿੱਚ, ਭਾਰਤੀ ਸਟੇਟ ਦੇ ਵਿੱਚ ਕੋਈ ਵੀ ਕਦੋਂ ਰਾਜ ਕਰਿਆ, ਜਦੋਂ ਰਾਜ ਤੋਂ ਬਾਹਰ ਹੁੰਦੇ ਆ ਉਦੋਂ ਇਹ ਮਗਰਮੱਛ ਦੇ ਹੰਝੂ ਵਹਾਉਂਦੇ ਆ। ਜਦੋਂ ਰਾਜ 'ਚ ਹੁੰਦੇ ਆ, ਜਦੋਂ 10 ਸਾਲ ਰਾਜ ਰਿਹਾ ਪਿੱਛੇ ਕਾਂਗਰਸ ਦਾ, ਕੀ ਇਹਨਾਂ ਨੇ ਸਿੱਖਾਂ ਦੇ ਮਲਮ ਲਾਈ ਹੈ? ਸਿੱਖਾਂ ਨਾਲ ਕੀ ਇਨਸਾਫ ਕੀਤਾ? ਕੋਈ ਇਨਸਾਫ ਨਹੀਂ ਸਿੱਖਾਂ ਨੂੰ। ਦੱਸੋ, 84 ਦੇ ਅੱਜ 41 ਸਾਲ ਹੋ ਗਏ, 41 ਸਾਲਾਂ ਬਾਅਦ ਇਨਸਾਫ ਮਿਲਦਾ ਹੁੰਦਾ ਕਿਸੇ ਨੂੰ? ਜਿਹੜੇ ਇਨਸਾਫ ਲੈਣ ਵਾਲੇ ਸੀ ਉਹ ਤਾਂ ਖੁਦ ਚਲੇ ਗਏ, ਦੁਨੀਆ ਤੋਂ ਕੂਚ ਕਰ ਗਏ। ਇੱਕ ਅਪਰਾਧੀ ਲੋਕਾਂ ਨੂੰ ਇਹਨਾਂ ਨੇ ਸ਼ੈਲਟਰ ਦਿੱਤਾ ਹੈ, ਇਸੇ ਕਾਂਗਰਸ ਨੇ, ਇਸੇ ਰਾਹੁਲ ਗਾਂਧੀ ਨੇ, ਇਹਦੀ ਮੰਮੀ ਸੋਨੀਆ ਗਾਂਧੀ ਨੇ, ਇਹਨਾਂ ਨੇ ਸ਼ੈਲਟਰ ਦਿੱਤਾ ਹੈ ਉਹਨਾਂ ਨੂੰ, ਅਪਰਾਧੀਆਂ ਨੂੰ। 40 ਸਾਲ ਉਹਨਾਂ ਨੂੰ ਆਪਦੀ ਮੌਤੇ ਆਪ ਮਰਨ ਦਾ ਉਹਨਾਂ ਨੂੰ ਇਹਨਾਂ ਨੇ ਉਹਨਾਂ ਨੂੰ ਪਨਾਹ ਦਿੱਤੀ ਹੈ ਕਿ ਵੀ ਤੁਹਾਡੇ ਤੇ ਕੇਸ ਚਲੀ ਜਾਣਗੇ, ਕੁਛ ਨਹੀਂ ਹੁੰਦਾ। ਤੇ ਉਹ ਇਸੇ ਤਰ੍ਹਾਂ ਹੀ ਆਪਦੇ ਬਹੁਤੇ ਜਿਹੜੇ ਅਪਰਾਧੀ ਸੀ ਉਹ ਆਪਦੀ ਮੌਤੇ ਆਪ ਮਰ ਗਏ, ਉਹਨਾਂ ਨੂੰ ਸਜ਼ਾ ਹੀ ਨਹੀਂ ਹੋਈ।
ਪਰ ਪਰਮਿੰਦਰ ਜੀ, ਹਮਦਰਦੀ ਨੂੰ ਇੰਨੀ ਇਹ ਕੀ ਕਾਰਨ ਮੰਨਦੇ ਹੋ ਵੀ ਇੰਨੀ ਲੇਟ? ਕਿਉਂਕਿ ਇਹ ਕਿਹੜਾ ਹੋ ਸਕਦਾ ਵੀ ਇਸ ਤੋਂ ਪਹਿਲਾਂ ਪੰਜਾਬ ਦੇ ਵਿੱਚ ਵੀ ਰਾਹੁਲ ਗਾਂਧੀ ਵੋਟਾਂ ਵੇਲੇ ਕਈ ਚੁਣਾਵੀ ਰੈਲੀਆਂ ਕਈ ਬਹੁਤ ਵਾਰ ਆਉਂਦੇ ਰਹੇ ਨੇ, ਪਰ ਉਦੋਂ ਐਸੇ ਹਮਦਰਦੀ ਭਰੇ ਬਿਆਨ ਉਦੋਂ ਉਹਨਾਂ ਦੇ ਜ਼ੁਬਾਨ ਦੇ ਵਿੱਚੋਂ, ਹਾਲਾਂਕਿ ਉਹ ਤਾਂ ਪੰਜਾਬ ਦੇ ਵਿੱਚ ਆਏ, ਸ਼੍ਰੀ ਦਰਬਾਰ ਸਾਹਿਬ ਬਹੁਤ ਵਾਰ ਆਏ ਨੇ, ਉਦੋਂ ਇਹ ਬਿਆਨ ਉਹਨਾਂ ਦੇ ਜ਼ੁਬਾਨ ਦੇ ਵਿੱਚੋਂ ਨਾ ਆਉਣਾ ਜਾਂ ਉਦੋਂ ਇਹ ਬਿਆਨ ਨਾ ਦਿੱਤਾ ਜਾਣਾ, ਜਾਂ ਫਿਰ ਹੁਣ ਕੋਈ ਅਹਿਸਾਸ ਐਸਾ ਹੋਇਆ?
ਇਹ ਹੁਣ ਅਹਿਸਾਸ ਇਹ ਹੈ ਵੀ ਵਰਲਡ ਪੱਧਰ ਤੇ ਇੱਕ ਇਹ ਗੱਲ ਦੁਨੀਆ ਨੇ ਪ੍ਰਗਟ ਕਰਤੀ, ਸਾਰੀ ਦੁਨੀਆ ਦੇ ਵਿੱਚ, ਚਾਹੇ ਉਹ ਫਾਈਵ ਆਈਜ਼ ਹੋਣ ਸਾਡੇ ਦੇਸ਼, ਉਹਨਾਂ ਨੇ ਇਹ ਗੱਲ ਕਰਤੀ ਵੀ ਸਿੱਖ ਇੱਕ ਵਿਕਟਮ ਹੈ, ਸਿੱਖਾਂ ਨਾਲ ਧੱਕਾ ਹੋ ਰਿਹਾ ਹੈ ਇੰਡੀਆ ਦੇ ਵਿੱਚ। ਪਹਿਲਾਂ ਸਾਨੂੰ ਇਹ ਨਹੀਂ ਸਮਝਿਆ ਜਾਂਦਾ ਸੀ, ਸਾਨੂੰ ਕ੍ਰਿਮੀਨਲ, ਇਹਨਾਂ ਲੋਕਾਂ ਨੇ ਸਾਨੂੰ ਦੁਨੀਆ ਦੇ ਵਿੱਚ ਇੱਕ ਕ੍ਰਿਮੀਨਲ ਪੇਸ਼ ਕਰ ਦਿੱਤਾ ਗਿਆ ਸੀਗਾ। ਪਰ ਹੁਣ ਦੁਨੀਆ ਦੇ ਸਾਹਮਣੇ ਜੋ ਸਾਡੇ ਨਾਲ ਹੋਇਆ, ਸਾਡੇ ਜੇ ਮੈਂ ਕਹੂੰਗਾ ਨਿੱਝਰ ਸਾਹਿਬ ਸਾਡੇ ਕੈਨੇਡਾ ਦੇ ਵਿੱਚ ਮਾਰੇ ਗਏ ਹੈ, ਜੇ ਅਵਤਾਰ ਸਿੰਘ ਖੰਡੇ ਨੂੰ ਇੰਗਲੈਂਡ ਦੇ ਵਿੱਚ ਮਾਰਿਆ ਗਿਆ, ਜਾਂ ਸਾਡੇ ਦੀਪ ਸਿੱਧੂ ਨੂੰ ਮਾਰਿਆ ਗਿਆ, ਜਾਂ sidhu moose wala ਨੂੰ ਮਾਰਿਆ ਗਿਆ, ਜਾਂ ਪਰਮਜੀਤ ਸਿੰਘ ਪੰਜਵੜ ਨੂੰ ਮਾਰਿਆ ਗਿਆ, ਜਾਂ ਰਿਪੁਦਮਨ ਸਿੰਘ ਮਲਕ ਨੂੰ ਮਾਰਿਆ ਗਿਆ, ਜਾਂ ਪੰਨੂ ਸਾਹਿਬ ਤੇ ਅਮਰੀਕਾ ਦੇ ਵਿੱਚ ਹਮਲੇ ਹੋਏ ਹੈ, ਤਾਂ ਦੁਨੀਆ ਨੂੰ ਪਤਾ ਲੱਗ ਗਿਆ ਕਿ ਜਿਹੜਾ ਭਾਰਤ ਹੈ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਵੀ ਸਿੱਖਾਂ ਨੂੰ ਮਾਰ ਰਿਹਾ ਹੈ। ਉਹ ਇੱਥੇ ਨਹੀਂ, ਉਹ ਬਾਹਰ ਜਾ ਕੇ ਵੀ ਮਾਰ ਰਿਹਾ ਹੈ। ਇੱਥੇ ਤਾਂ ਅਸੀਂ ਜੇ ਅੱਜ ਜੰਮੂ ਕਸ਼ਮੀਰ ਦੇ ਵਿੱਚ ਅਸੀਂ ਕਿਸੇ ਦੀਆਂ ਜੋ ਹੱਤਿਆਵਾਂ ਹੋਣ, ਅਸੀਂ ਉਹਨੂੰ ਕਦੇ ਵੀ ਉਹਨੂੰ ਜਸਟੀਫਾਈ ਨਹੀਂ ਕਰਦੇ ਕਿ ਕਿਸੇ ਨਿਰਦੋਸ਼ ਲੋਕਾਂ ਨੂੰ ਮਾਰਿਆ ਜਾਵੇ।
ਨਿਰਦੋਸ਼ਾਂ ਨਾਲ ਸਾਡੀ ਹਮਦਰਦੀ ਅੱਜ ਵੀ। ਹੁਣ ਤੁਸੀਂ ਕਹਿੰਦੇ ਹੋ ਵੀ ਪਾਕਿਸਤਾਨ ਨੇ ਆ ਕੇ ਸਾਡੇ ਮਾਰਤੇ, ਜਿਹੜੇ ਤੁਸੀਂ ਸਾਡੇ ਸਿੱਖ ਬਾਹਰਲੇ ਦੇਸ਼ਾਂ 'ਚ ਜਾ ਕੇ ਮਾਰ ਰਹੇ ਹੋ, ਉਹਦੇ ਕਰਕੇ ਜਿਹੜਾ ਵਰਲਡ ਪੱਧਰ ਤੇ ਇੱਕ ਸਾਨੂੰ ਇਸ ਗੱਲ ਦਾ ਅਹਿਸਾਸ ਦੁਨੀਆ ਨੂੰ ਹੋਇਆ ਕਿ ਸਿੱਖਾਂ ਨਾਲ ਭਾਰਤੀ ਸਟੇਟ ਧੱਕਾ ਕਰ ਰਹੀ ਹੈ। ਤਾਂ ਉਹਦੇ ਇਵਜ਼ ਦੇ ਵਿੱਚ ਜਦੋਂ ਉੱਥੇ ਰਾਹੁਲ ਗਾਂਧੀ ਜਾਂਦਾ ਹੈ ਤਾਂ ਇੱਕ ਉੱਥੇ ਦੁਨੀਆ ਦੇ ਵਿੱਚ ਮਾਹੌਲ ਬਣਿਆ ਹੋਇਆ ਕਿ ਸਿੱਖਾਂ ਨਾਲ ਭਾਰਤ ਦੇ ਵਿੱਚ ਧੱਕਾ ਹੋ ਰਿਹਾ। ਤਾਂ ਤੁਸੀਂ ਵੀ ਉਹਨੂੰ ਕੁਐਸਚਨ ਕੀਤਾ ਗਿਆ ਵੀ ਤੁਸੀਂ ਵੀ ਧੱਕਾ ਕਰਿਆ, ਤਾਂ ਉਹ ਆਪਦੇ ਆਪ ਨੂੰ ਬਚਣ ਦਾ ਮਾਰਾ ਕਹਿੰਦਾ ਜੀ ਮੈਨੂੰ ਹਮਦਰਦੀ ਹੈ। ਇਕੱਲੀ ਹਮਦਰਦੀ ਨਹੀਂ, ਤੁਸੀਂ ਤਾਂ ਸ਼ੈਲਟਰ ਦਿੱਤਾ ਉਹਨਾਂ ਨੂੰ, ਸਾਰਾ ਕੁਝ ਕਰਾਇਆ ਹੀ ਤੁਸੀਂ ਹੈ। ਜੋ ਦਰਬਾਰ ਸਾਹਿਬ ਤੇ ਹਮਲਾ ਹੋਇਆ, ਜੋ ਨਸਲਕੁਸ਼ੀ ਹੋਈ ਸਾਡੇ ਦਿੱਲੀ, ਬੰਬੇ ਕਰੋ, ਜਿੰਨਾ ਕੁਝ ਕਾਂਗਰਸ ਤਾਂ ਦੇਣ ਹੈ, ਕਾਂਗਰਸ ਨੇ ਕਰਾਇਆ, ਸ਼ਹਿ ਦਿੱਤੀ ਬੀਜੇਪੀ ਨੇ ਉਸ ਸਮੇਂ, ਕਿਉਂਕਿ ਅਡਵਾਨੀ ਨੇ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਖੁਦ ਲਿਖਤਾ ਕਿ ਇੰਦਰਾ ਗਾਂਧੀ ਦਰਬਾਰ ਸਾਹਿਬ ਤੇ ਹਮਲਾ ਨਹੀਂ ਕਰਨਾ ਚਾਹੁੰਦੀ ਸੀ, ਅਸੀਂ ਕਹਿ ਕੇ ਕਰਵਾਇਆ। ਉਹ ਦੁਰਗਾ ਮਾਂ ਦਾ ਰੂਪ ਉਹਨੇ ਅਸੀਂ ਉਹਨੇ ਆਪਦੀ ਕਿਤਾਬ ਦੇ ਵਿੱਚ ਦੁਰਗਾ ਮਾਤਾ ਕਿਹਾ। ਇਹ ਜਦੋਂ ਕਿਸੇ ਘੱਟ ਗਿਣਤੀ ਦਾ ਮਸਲਾ ਆ ਜਾਂਦਾ ਹੈ ਤਾਂ ਇਹ ਹਮੇਸ਼ਾ ਹੀ ਜਿਹੜਾ ਹੈ ਇਹ ਕਮਿਊਨਿਟੀਆਂ, ਜੇ ਮਨਮੋਹਨ ਸਿੰਘ ਦੀ ਸਰਕਾਰ ਆਈ ਤਾਂ ਇਹਨਾਂ ਨੇ ਅੱਜ ਇਹ ਕਹਿੰਦਾ ਵੀ ਮੈਨੂੰ ਅਹਿਸਾਸ ਹੈ, ਤੇ ਇਹਨਾਂ ਨੇ ਉਸ ਸਮੇਂ ਕਿਉਂ ਨਾ ਕਰਿਆ? ਉਸ ਸਮੇਂ ਤਾਂ ਮਨਮੋਹਨ ਸਿੰਘ ਤੋਂ ਮਾਫੀ ਮੰਗਾਤੀ ਇਹਨਾਂ ਨੇ ਵੀ 84 ਦੀ ਮੈਂ ਮੰਗਦਾ ਮਾਫੀ। ਮੰਗਣੀ ਤਾਂ ਇੱਕ ਸਿੱਖ ਤੋਂ ਹੀ, ਸਿੱਖਾਂ ਦੀ ਨਸਲਕੁਸ਼ੀ ਹੋਵੇ, ਸਿੱਖਾਂ ਨੂੰ ਹੀ ਮਾਰਿਆ ਗਿਆ ਹੋਵੇ, ਸਿੱਖਾਂ ਨੂੰ ਹੀ ਨਿਆਂ ਨਾ ਮਿਲਿਆ ਹੋਵੇ, ਤੇ ਸਿੱਖ ਤੋਂ ਹੀ ਮਾਫੀ ਮੰਗਾ ਦਿੱਤੀ। ਅਸੀਂ ਉਸ ਵੇਲੇ ਵੀ ਕਿਹਾ ਸੀ ਕਿ ਮਾਫੀ ਮੰਗਣੀ ਆ ਤਾਂ ਇਹ ਮੰਗਣ।
ਤਾਂ ਲੱਗਦਾ ਕਿਤੇ ਕਿ ਜਿਵੇਂ ਹੁਣ ਪੰਜਾਬ ਦੇ ਵਿੱਚ ਵੀ ਚੋਣਾਂ ਨੇ, ਜਦੋਂ ਪੰਜਾਬ ਦੇ ਵਿੱਚ ਚੋਣਾਂ ਆਉਂਦੀਆਂ ਨੇ ਤਾਂ ਕਾਂਗਰਸ ਤੇ ਇਹੀ ਸਵਾਲ ਉਦੋਂ ਉਸ ਸਮੇਂ ਤੋਂ ਖੜਾ ਹੁੰਦਾ ਹੈ। ਲੱਗਦਾ ਕਿ ਉਸ ਸਵਾਲ ਤੋਂ ਕਿਤੇ ਨਾ ਕਿਤੇ ਬਚਣ ਦੇ ਲਈ ਜਾਂ ਉਹਦਾ ਵੀ ਸਾਡੇ ਲੀਡਰ ਕੋਈ ਨਾ ਕੋਈ ਜਵਾਬ ਦੇ ਸਕਣ, ਉਹਦੇ ਲਈ ਵੀ ਹੋ ਸਕਦਾ, ਜਾਂ ਫਿਰ 27 ਦੀ ਸਿਆਸਤ ਦਿਖ ਰਹੀ ਆ, 27 ਦੀ ਸੱਤਾ ਪੰਜਾਬ ਦੇ ਵਿੱਚ ਦਿਸ ਰਹੀ ਆ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਨੂੰ ਇੱਕ ਵਾਰੀ ਪ੍ਰਚਾਰਿਆ ਜਾਵੇ, ਇਹ ਗੱਲ ਨੂੰ ਪ੍ਰਚਲਿਤ ਕੀਤਾ ਜਾਵੇ, ਹੋ ਸਕਦਾ ਐਸਾ ਵੀ ਕੋਈ?
ਹਾਂ, ਇਹਨਾਂ ਦਾ ਅੱਜ ਮੈਂ ਦੇਖਿਆ ਇਹਨਾਂ ਦੇ ਸੋਸ਼ਲ ਮੀਡੀਆ ਤੇ ਚੱਲ ਪਿਆ ਜੀ, ਰਾਹੁਲ ਗਾਂਧੀ ਨੇ ਬਹੁਤ ਵੱਡਾ ਦਿਲ ਕਰਿਆ ਜੀ, ਮਾਫੀ ਮੰਗੀ ਹੈ। ਦਿਲ ਕਰਿਆ ਕਿਹਨੂੰ ਫਾਂਸੀ ਚੜਾਤਾ? ਤੁਹਾਡਾ ਤਾਂ ਰਾਜ ਰਿਹਾ, ਤੁਸੀਂ ਤਾਂ 25 ਸਾਲ ਰਾਜ ਕਰਿਆ, ਉਸ ਤੋਂ ਬਾਅਦ 84 ਤੋਂ ਬਾਅਦ 25 ਸਾਲ ਕਾਂਗਰਸ ਦਾ ਰਾਜ ਰਿਹਾ। ਤੇ ਜਿਹੜੇ ਸਿੱਖ ਅੱਜ ਉਹਨਾਂ ਮਗਰ ਲੱਗ ਕੇ ਉਹਨੂੰ ਜਸਟੀਫਾਈ ਕਰਦੇ ਐ ਕਿ ਉਹਨੇ ਮਾਫੀ ਮੰਗ ਲਈ, ਉਹ ਮੈਂ ਸਿੱਖਾਂ ਨੂੰ, ਇਹਨਾਂ ਨੂੰ ਬੂਝੜਾਂ ਨੂੰ ਪੁੱਛਣਾ ਚਾਹੁੰਦਾ, ਉਹ ਵੀ ਸਿੱਖ ਹੀ ਸੀ, ਉਹ ਵੀ ਸਿੱਖ ਸੀ ਜਿਨ੍ਹਾਂ ਦੇ ਗਲਾਂ 'ਚ ਟਾਇਰ ਪਾ ਕੇ ਸਾੜੇ, ਜਿਨ੍ਹਾਂ ਦੇ ਘਰ ਦੇ ਘਰ ਸਾੜ ਤੇ, ਉਹ ਵੀ ਸਿੱਖ ਹੀ ਸੀ। ਇੱਥੋਂ ਤੀਕਰ ਗਿਆਨੀ ਜੈਲ ਸਿੰਘ ਦੀ ਕਾਰ ਤੇ ਵੀ ਉਸ ਸਮੇਂ ਡਲੇ ਮਾਰੇ ਗਏ, ਉਹ ਵੀ ਸਿੱਖ ਹੀ ਸੀ। ਇੱਕ ਦੇਸ਼ ਦਾ ਰਾਸ਼ਟਰਪਤੀ ਜਿਹੜਾ ਪ੍ਰੈਜ਼ੀਡੈਂਟ ਹੈ ਉਹ ਵੀ ਸੇਫ ਨਹੀਂ ਇੱਥੇ ਸਿੱਖ ਹੋਣ ਦੇ ਨਾਤੇ ਘੱਟ ਗਿਣਤੀਆਂ ਨਾਲ। ਤੇ ਇਹ ਤਾਂ ਸਿਰਫ ਸਾਨੂੰ ਇੱਕ ਤਰ੍ਹਾਂ ਨਾਲ ਵਰਤਣ ਵਾਸਤੇ ਮੈਂ ਕਹੂੰਗਾ ਅੱਜ ਜੋ ਮਾਹੌਲ ਬਣਿਆ ਹੋਇਆ ਜੰਗ ਦਾ, ਅੱਜ ਦੁਨੀਆ ਦੇ ਵਿੱਚ ਇਹ ਗੱਲ ਆ ਗਈ ਤੇ ਅੱਜ ਇਸ ਗੱਲ ਤੋਂ ਪੰਜਾਬ ਦੇ ਲੋਕ, ਖਾਸ ਕਰਕੇ ਸਿੱਖ, ਬਿਲਕੁਲ ਕਿਨਾਰਾ ਕਸ਼ੀ ਕਰ ਚੁੱਕੇ ਆ ਕਿ ਅਸੀਂ ਜੰਗ ਨਹੀਂ ਚਾਹੁੰਦੇ, ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਅਸੀਂ ਜੰਗ ਨਹੀਂ ਚਾਹੁੰਦੇ। ਅਸੀਂ ਜਿਹੜੇ ਦੇਸ਼ ਵਾਸਤੇ ਲੜੇ, ਜਿਹੜੇ ਦੇਸ਼ ਵਾਸਤੇ ਅਸੀਂ 84% ਕੁਰਬਾਨੀਆਂ ਕੀਤੀਆਂ, ਜਿਹੜੇ ਦੇਸ਼ ਵਾਸਤੇ ਅਸੀਂ ਫਾਂਸੀਆਂ ਤੇ ਚੜ੍ਹੇ, ਜਿਹੜੇ ਦੇਸ਼ ਵਾਸਤੇ ਅਸੀਂ ਉਹ ਤਸ਼ੱਦਦ ਝੱਲੇ, ਸਾਡੇ ਬਜ਼ੁਰਗਾਂ ਨੇ ਜੈਤੋ ਦਾ ਮੋਰਚਾ, ਕਿੰਨਾ ਕੁਝ ਹੋਇਆ ਅੰਗਰੇਜ਼ਾਂ ਨਾਲ, ਜੋ ਕੁਝ ਜ਼ੁਲਮ ਸਹਿਆ, ਤੇ ਉਹ ਦੇਸ਼ ਨੇ ਸਾਡੇ ਨਾਲ ਕੀ ਕੀਤਾ? ਇਸੇ ਕਾਂਗਰਸ ਦਾ ਹੀ ਰਾਜ ਰਿਹਾ ਬਹੁਤੇ ਸਾਲ ਤਾਂ। ਤੇ ਇਸੇ ਕਾਂਗਰਸ ਨੇ ਸਾਡਾ ਪਾਣੀ, ਪਾਣੀਆਂ ਦੇ ਮਸਲੇ, ਸਾਡੇ ਚੰਡੀਗੜ੍ਹ ਦੇ ਮਸਲੇ, ਸਾਡੇ ਜਿਹੜੇ ਵੱਧ ਅਧਿਕਾਰਾਂ ਦੇ ਮਸਲੇ, ਸਾਨੂੰ ਕਿਹਾ ਗਿਆ ਸੀ ਕਿ ਸੋਨੂੰ ਜਦੋਂ ਭਾਰਤ ਆਜ਼ਾਦ ਹੋਊਗਾ ਤੁਹਾਨੂੰ ਇੱਕ ਅਜਿਹਾ ਖਿੱਤਾ ਦਿੱਤਾ ਜਾਊ ਜਿੱਥੇ ਤੁਸੀਂ ਵੀ ਆਜ਼ਾਦੀ ਦਾ ਨਿੱਘ ਮਾਣ ਸਕੋਗੇ। ਸਾਡੀ ਕਾਹਦੀ ਆਜ਼ਾਦੀ ਹੈ? ਸਾਡੇ ਤਾਂ ਡੈਮ ਵੀ ਇਹਨਾਂ ਨੇ ਖੋਹ ਲਏ ਪਾਣੀ ਦੇ, ਜਦੋਂ ਜੀਅ ਕਰਦਾ ਉਹ ਫੱਟਾ ਚੱਕ ਦਿੰਦੇ ਤੇ ਪੰਜਾਬ ਨੂੰ ਡੁਬੋ ਦਿੰਦੇ ਆ, ਜਦੋਂ ਜੀਅ ਕਰਦਾ ਸੋਕਾ ਪੈ ਜਾਂਦਾ ਤੇ ਪਾਣੀ ਡੁੱਬਦੇ ਅਸੀਂ ਆ ਤੇ ਪਾਣੀ ਹਰਿਆਣਾ ਤੇ ਰਾਜਸਥਾਨ ਲਈ ਜਾਂਦੇ ਆ।
ਪਰ ਇਹ ਵੀ ਹੋ ਸਕਦਾ ਪਰਮਿੰਦਰ ਜੀ ਕਿ ਵਾਕਿਆ ਦੇ ਵਿੱਚ ਅਸਲ ਦੇ ਵਿੱਚ ਅਹਿਸਾਸ ਹੋਇਆ ਹੋਵੇ, ਇਹ ਵੀ ਹੋ ਸਕਦਾ।
ਨਹੀਂ ਜੀ, ਕਦੇ ਵੀ ਨਹੀਂ ਹੋ ਸਕਦਾ ਇਹ, ਮੈਂ ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ ਹੋ ਸਕਦਾ। ਤੁਸੀਂ ਸਿੱਖਾਂ ਤੇ ਜਦੋਂ ਵੀ ਜ਼ੁਲਮ ਹੋਇਆ, ਆਉਣ ਵਾਲੇ ਸਮੇਂ 'ਚ ਦੇਖ ਲਿਓ ਤੁਸੀਂ, ਇਹਨਾਂ ਦਾ ਰਾਜ ਆਜੂ ਫਿਰ ਦੇਖ ਲਿਓ। ਜੇ ਅਹਿਸਾਸ ਹੋਣਾ ਹੁੰਦਾ 84 ਸਾਲ ਉਦੋਂ ਬਾਅਦ, 84 ਤੋਂ ਬਾਅਦ 41 ਸਾਲ ਦਾ ਪੀਰੀਅਡ ਹੈ, ਤੁਸੀਂ ਦੱਸੋ ਵੀ ਸਿੱਖਾਂ ਨੂੰ ਭਾਰਤੀ ਸਟੇਟ ਨੇ ਜਾਂ ਇਹਨਾਂ ਦੀ ਸਰਕਾਰ ਨੇ, ਇਹਨਾਂ ਨੇ ਕੀ ਦਿੱਤਾ ਸਿੱਖਾਂ ਨੂੰ? ਸਿੱਖਾਂ ਨੂੰ ਤਾਂ, ਪੰਜਾਬ ਨੂੰ ਤਾਂ ਇਹਨਾਂ ਨੇ ਨਿਚੋੜਿਆ।
ਪਰ ਉਹ ਤਾਂ ਕਹਿੰਦੇ ਮੇਰੇ ਸੰਬੰਧ ਬਹੁਤ ਵਧੀਆ ਨੇ ਸਿੱਖਾਂ ਦੇ ਨਾਲ।
ਹਾਂ, ਜੇ ਸਿੱਖਾਂ ਦੇ ਸੰਬੰਧ ਵਧੀਆ ਤਾਂ ਤੁਸੀਂ ਉਹਨੂੰ ਕਹਿੰਦੇ ਪੰਜਾਬ ਦੇ ਵਿੱਚ ਇਕੱਲਾ ਵਿਚਰ ਕੇ ਦੇਖ ਲੈ, ਤੁਰ ਕੇ ਬਿਨਾਂ ਸਿਕਿਉਰਿਟੀ ਤੋਂ, ਤੈਨੂੰ ਪਤਾ ਲੱਗ ਜੂਗਾ ਵੀ ਸਿੱਖ ਕਿੰਨੀ ਨਫ਼ਰਤ ਕਰਦੇ ਆ। ਜਿਨ੍ਹਾਂ ਦੇ ਨਾਲ ਇਹ ਕੁਝ ਹੋਇਆ ਹੋਵੇ ਜਿਹੜੀਆਂ ਕੌਮਾਂ ਨਾਲ, ਉਹ ਕੌਮਾਂ ਕਦੇ ਨਹੀਂ ਭੁੱਲਦੀਆਂ। ਹਿੰਦੂਆਂ ਦੀ ਤੇ ਮੁਸਲਮਾਨਾਂ ਦੀ 1700 ਸਾਲ ਪੁਰਾਣੀ ਦੁਸ਼ਮਣੀ ਹੈ। ਟਰੰਪ ਸਾਹਿਬ ਦਾ ਵੀ ਬਿਆਨ ਪਿਛਲੇ ਦਿਨੀ ਆਇਆ ਹੈ ਨਾ, ਤੇ ਉਹ ਅੱਜ ਤੱਕ ਨਹੀਂ ਭੁੱਲੇ। ਇੱਥੇ ਕੋਈ ਵੀ ਮਾਰਦੇ ਕਹਿੰਦੇ ਪਾਕਿਸਤਾਨ ਨੇ ਮਾਰਿਆ ਹੈ ਨਾ, ਪਾਕਿਸਤਾਨ ਨਹੀਂ, ਉਹ ਸਿੱਧਾ ਮੁਸਲਮਾਨਾਂ ਨੂੰ ਹੀ ਦੋਸ਼ ਦਿੰਦੇ ਆ, ਕਿਉਂਕਿ ਉਹਨਾਂ ਦੀ ਕਦੇ ਵੀ 1700 ਸਾਲ ਪੁਰਾਣੀ ਦੁਸ਼ਮਣੀ ਹੈ। ਤੇ ਸਾਡੀ ਵੀ 84 ਦੇ ਵਿੱਚ ਸਿੱਖਾਂ ਦੀ ਭਾਰਤੀ ਸਟੇਟ ਨਾਲ ਇਹ ਦੁਸ਼ਮਣੀ ਪੈ ਚੁੱਕੀ ਹੈ। ਕਦੇ ਵੀ ਸਿੱਖ ਹੈ ਜਿਹੜੇ ਅਸਲ ਸਿੱਖ ਹੈ, ਜਿਹੜੇ ਗੁਰੂ ਦੇ ਸਿੱਖ ਹੈ, ਜਿਹੜੇ ਗੁਰੂ ਦਾ ਭਾਉ ਮੰਨਦੇ ਹੈ, ਜਿਹੜੇ ਮੈਂ ਕਹੂੰਗਾ ਕੁਰਸੀ ਦੇ ਭੁੱਖੇ ਟੁੱਕੜ ਵੋਟ ਸਿੱਖ, ਉਹ ਸਿੱਖ ਕੌਮ ਦੀ ਅਗਵਾਈ ਕਰਨ ਦੇ ਜਿਹੜੇ ਯੋਗ ਨੇ, ਨਿਰਾਰਥਕ ਲੋਕ ਬੇਅੰਤੇ ਬੁੱਚੜ ਵਰਗੇ, ਉਹਦੀਆਂ ਰੂਹਾਂ ਜਿਨ੍ਹਾਂ 'ਚ ਪ੍ਰਵੇਸ਼ ਕਰੀਆਂ, ਉਹ ਜ਼ਰੂਰ ਇਹਨਾਂ ਨੂੰ ਮੰਨਦੇ ਹੋਣਗੇ। ਪਰ ਜਿਹੜਾ ਸੱਚਾ ਸਿੱਖ ਹੈ ਉਹ ਕਦੇ ਨਹੀਂ ਮੰਨੂਗਾ ਕਿ ਵੀ ਇਹ ਸਿੱਖਾਂ ਨੂੰ ਕਦੇ ਵੀ ਇਨਸਾਫ ਦੇ ਸਕਣਗੇ ਤੇ ਕਦੇ ਵੀ ਸਿੱਖਾਂ ਨੂੰ ਇਹ ਗੱਲ ਮੰਨਣ ਸਕਣਗੇ ਵੀ ਸਿੱਖ ਵੀ ਇੱਥੇ ਇੱਕ ਨੰਬਰ ਦਰਜੇ ਦੇ ਸ਼ਹਿਰੀ ਹੈ।
ਤਾਂ ਫਿਰ ਤੁਹਾਨੂੰ ਕੀ ਲੱਗਦਾ ਕਿ ਮਾਫੀ ਫਿਰ ਕਿਵੇਂ ਮਿਲ ਸਕਦੀ? ਜਿਵੇਂ ਉਹ ਕਹਿੰਦੇ ਨੇ ਕਿ ਉਸ ਵੇਲੇ ਮੈਂ ਸਿਆਸਤ ਦੇ ਵਿੱਚ ਨਹੀਂ ਸੀ, ਉਸ ਵੇਲੇ ਠੀਕ ਹੈ ਉਹਨਾਂ ਦੇ ਬਜ਼ੁਰਗਾਂ ਤੋਂ ਹੋਇਆ, ਉਹ ਕਹਿੰਦੇ ਨੇ ਕਿ ਮੈਂ ਉਸ ਵੇਲੇ ਸਿਆਸਤ ਦੇ ਵਿੱਚ ਨਹੀਂ ਸੀ ਜਿਹੜਾ ਉਹ ਵੇਲਾ ਸੀ। ਫਿਰ ਪਰ ਉਹ ਦੁੱਖ ਜ਼ਾਹਰ ਕਰਨਾ, ਤੁਸੀਂ ਇਹਨੂੰ ਕੀ ਮੰਨਦੇ ਹੋ? ਇਹਨੂੰ ਇੱਕ ਵੱਡਾ ਦਿਲ ਮੰਨਦੇ ਹੋ ਵੀ ਜੇ ਉਹਨਾਂ ਦੇ ਪੋਤਰੇ ਦੇ ਵੱਲੋਂ ਐਸੀ ਚੀਜ਼ ਕੀਤੀ ਗਈ, ਹਾਲਾਂਕਿ ਜਿਹੜਾ ਉਸ ਵੇਲੇ ਹੈ ਵੀ ਨਹੀਂ ਸੀ, ਚਾਹੇ ਉਹਨਾਂ ਦਾ ਪਰਿਵਾਰ ਇਸ ਸਭ ਸਿਲਸਿਲੇ ਦੇ ਵਿੱਚ ਸੀ, ਪਰ ਉਹ ਤਾਂ ਹੈ ਨਹੀਂ ਸੀ।
ਨਹੀਂ, ਉਦੋਂ ਬਾਅਦ ਤਾਂ ਹੁਣ ਜਿਹੜੇ 10 ਸਾਲ ਮਨਮੋਹਨ ਸਿੰਘ ਦਾ ਰਾਜ ਰਿਹਾ, ਉਦੋਂ ਤਾਂ ਪੂਰਾ ਐਕਟਿਵ ਸੀਗਾ ਰਾਹੁਲ ਗਾਂਧੀ, ਪੂਰਾ ਐਕਟਿਵ ਸੀ। ਤੁਸੀਂ ਦੱਸੋ 10 ਸਾਲਾਂ ਦੇ ਵਿੱਚ ਸਿੱਖਾਂ ਨੂੰ ਕੀ ਨਿਆਂ ਦਿੱਤਾ ਇਹਨਾਂ ਨੇ? ਸਿੱਖ ਤਾਂ ਸਾਡੇ 40-40 ਸਾਲ ਦੇ ਜੇਲ੍ਹ 'ਚ ਬੈਠੇ ਆ। ਸਾਡਾ ਸਿੱਖ ਤੋਂ ਜੇ ਜਦੋਂ ਇੱਕ ਇਹ ਡੈਮੋਕ੍ਰੈਟਿਕ ਦੇਸ਼ ਹੈ, ਕਾਨੂੰਨ ਦੇ ਅਨੁਸਾਰ ਸਭ ਨੂੰ ਰਾਈਟ ਬਰਾਬਰ ਹੈ। ਜੇ ਮੈਂ ਕਿਹਾ ਵੀ ਇੱਕ ਕਸਾਈ ਨੇ 7 ਸਿੱਖ ਮਾਰਤੇ, ਉਹਨੂੰ ਫਾਂਸੀ ਦੀ ਸਜ਼ਾ ਹੋ ਜਾਂਦੀ ਹੈ, ਠੀਕ ਹੈ ਜੀ, ਤੇ ਇੱਕ ਸਾਡੇ ਸਿੱਖਾਂ ਨੇ ਇੱਕ ਬੇਅੰਤਾ ਬੁੱਚੜ ਸੋਧਤਾ ਤੇ ਉਹਨਾਂ ਨੂੰ 35-35 ਸਾਲ ਹੋ ਗਏ ਜੇਲ੍ਹਾਂ 'ਚ ਬੈਠਿਆਂ ਨੂੰ, ਉਹਦੇ ਵਾਸਤੇ ਲਾ ਵੱਖਰਾ, ਉਹਦੇ ਵਾਸਤੇ ਲਾ ਵੱਖਰਾ। ਇਹ ਤਾਂ ਕਿਤੇ ਨਹੀਂ ਹੋਇਆ ਨਾ। ਕਿਤੇ ਵੀ ਦੇਖੋਗੇ, ਇੱਕ ਜੋ ਗੁਜਰਾਤ ਦੇ ਵਿੱਚ ਉਹ ਕਾਂਡ ਹੋਇਆ ਸੀਗਾ ਜਿਹੜਾ ਮੁਸਲਮਾਨ ਮਾਰੇ ਸੀਗੇ, ਉਹ ਮੈਂ ਨਾਂ ਉਹਦਾ ਮੇਰਾ ਵਿਸਰ ਗਿਆ, ਤੇ ਉਹਨੇ ਵੀ ਇਹਨਾਂ ਨੇ ਮਤਲਬ ਪਹਿਲਾਂ ਉਹਨੂੰ ਫਾਂਸੀ ਦੀ ਸਜ਼ਾ, ਫਿਰ ਉਮਰ ਕੈਦ, ਫਿਰ ਉਹਦੀ ਉਹ ਸਜ਼ਾ ਹੀ ਮੁਅੱਤਲ ਕਰਤੀ। ਇਹ ਕਾਨੂੰਨ ਜਿਹੜਾ ਹੈ ਭਾਰਤ ਦਾ ਕਾਨੂੰਨ ਸਾਰਿਆਂ ਨੂੰ ਇੱਕ ਨਜ਼ਰ ਨਾਲ ਨਹੀਂ ਦੇਖਦਾ, ਖਾਸ ਕਰਕੇ ਘੱਟ ਗਿਣਤੀਆਂ ਨੂੰ।
ਤਾਂ ਫਿਰ ਮੁਆਫੀ ਕਿਵੇਂ ਤੁਹਾਨੂੰ ਕੌਮ ਕੀ ਮੰਨਦੀ ਹੈ ਕਿ ਮੁਆਫੀ ਕਿਸ ਤਰ੍ਹਾਂ ਦੇ ਨਾਲ ਫਿਰ ਮਿਲ ਸਕਦੀ ਹੈ?
ਮੁਆਫੀ ਤਾਂ ਹੁਣ ਇਹੀ ਹੈ ਵੀ ਸਿੱਖਾਂ ਨੂੰ ਆਪਦੀ ਉਹਨਾਂ ਨੂੰ ਜੋ ਉਹਨਾਂ ਦੀ ਹਕੀਕਤ ਹੈ ਉਹਦੇ ਤੇ ਛੱਡ ਦਿੱਤਾ ਜਾਵੇ, ਬਸ ਇਹੀ ਹੈ ਵੀ ਸਾਡਾ ਖਹਿੜਾ ਛੱਡ ਦਿੱਤਾ ਜਾਵੇ। ਜਿੰਨਾ ਚਿਰ ਭਾਰਤੀ ਸਟੇਟ ਸਿੱਖਾਂ ਨੂੰ ਜੋ ਸਿੱਖਾਂ ਨਾਲ 1947 ਵੇਲੇ ਵਾਅਦੇ ਕੀਤੇ ਸੀ, ਸੋ ਉਹ ਨਹਿਰੂ ਹੀ ਸੀ, ਇੰਨਾ ਹੀ ਕਾਂਗਰਸ ਦਾ ਸੀ ਨਾ, ਉਹਨੇ ਵਾਅਦਾ ਕੀਤਾ ਸੀ ਕਿ ਸਿੱਖਾਂ ਨੂੰ ਮੈਂ ਉਹ ਅਸੀਂ ਥਾਂ ਦੇਵਾਂਗੇ ਜਿੱਥੇ ਸਿੱਖ ਵੀ ਆਜ਼ਾਦੀ ਦਾ ਨਿੱਘ ਮਾਣ ਸਕਣਗੇ। ਅਸੀਂ ਕਹਿੰਦੇ ਸਾਨੂੰ ਦਿਓ ਉਹ ਜਗ੍ਹਾ ਕਿੱਥੇ ਹੈ। ਸਾਡੇ ਵੀ ਜ਼ਖਮਾਂ 'ਤੇ ਮਲਮ ਲੱਗੇ, ਸਾਨੂੰ ਵੀ ਪਤਾ ਲੱਗੇ ਵੀ ਸਾਨੂੰ ਇਹ ਬਰਾਬਰ ਦੇ ਸ਼ਹਿਰੀ ਮੰਨਦੇ ਆ। ਜੋ ਪਾਣੀਆਂ ਦੇ ਮਸਲੇ ਆ, ਚਾਹੇ ਨੰਗਲ ਡੈਮ ਹੈ, ਭਾਖੜਾ ਡੈਮ ਹੈ, ਉਹ ਸਾਡੇ ਇਹਨਾਂ ਨੇ ਕਬਜ਼ੇ 'ਚ ਕਰ ਰੱਖੇ ਆ। ਬਾਕੀ ਸਾਰੇ ਦੁਨੀਆ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਵੱਖਰੀਆਂ ਦੇ ਵਿੱਚ ਉਹ ਸਟੇਟ ਕੋਲੇ ਅਧਿਕਾਰ ਹੁੰਦੇ ਆ। ਪਾਣੀ ਸਾਡਾ, ਹਰਿਆਣੇ ਕੋਲੇ ਅਧਿਕਾਰ, ਰਾਜਸਥਾਨ ਕੋਲੇ ਅਧਿਕਾਰ, ਹਿਮਾਚਲ ਕੋਲੇ ਅਧਿਕਾਰ, ਡੁੱਬਦੇ ਅਸੀਂ ਐ, ਮਰਦੇ ਅਸੀਂ ਐ, ਸਾਡੀ ਕੋਈ ਬਾਂਹ ਵੀ ਨਹੀਂ ਫੜਦਾ। ਤੇ ਜਦੋਂ ਕਿਤੇ ਬਾਹਰਲੀਆਂ ਸਟੇਟਾਂ 'ਚ, ਕਿਤੇ ਬਿਹਾਰ ਦੇ ਵਿੱਚ ਜਾਂ ਕਿਤੇ ਹੋਰ ਜਦੋਂ ਹੜ੍ਹ ਆਉਂਦੇ ਆ ਤਾਂ ਪ੍ਰਧਾਨ ਮੰਤਰੀ ਦੇਖਦੇ ਹੁੰਦੇ ਹੋ ਜਾਂਦਾ ਹੁੰਦਾ ਨਾ ਹੈਲੀਕਾਪਟਰ 'ਤੇ, ਤੇ ਜਦੋਂ ਪੰਜਾਬ ਡੁੱਬਦਾ ਕਦੇ ਕੋਈ ਆਇਆ?
ਪੰਜਾਬ ਦਾ ਕਦੇ ਵੀ ਨਹੀਂ ਕੋਈ ਬਣਿਆ।
ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਪਰਮਿੰਦਰ ਸਿੰਘ ਜੀ ਸੀ, ਜਿਨ੍ਹਾਂ ਦਾ ਇਸ ਹਫ਼ਤੇ ਸਪਸ਼ਟ ਤੌਰ ਤੇ ਕਹਿਣਾ ਕਿ ਇਹ ਸਿਰਫ ਸਿਆਸਤ ਦੇ ਤੌਰ ਤੇ ਕੀਤਾ ਜਾ ਸਕਦਾ ਹੈ ਜਾਂ ਫਿਰ ਇਹ ਮਗਰਮੱਛ ਦੇ ਹੰਝੂ ਨੇ ਜੋ ਲੀਡਰ ਹੁਣ ਤੱਕ ਵਹਾਉਂਦੇ ਆਏ ਨੇ, ਤੇ ਵੈਸਾ ਹੀ ਕੁਝ ਹੁਣ ਰਾਹੁਲ ਗਾਂਧੀ ਹੋਰਾਂ ਦੇ ਵੱਲੋਂ ਜਿਹੜਾ ਹੈਗਾ ਉਹ ਕੀਤਾ ਗਿਆ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।